ਜੀ ਸਰ।
ਜੀ ਸਰ, ਜੀ ਸਰ।
ਮੈਨੂੰ ਫੜਾ ਦਿਓ ਤੁਸੀਂ ਹੱਥ ਪਿੱਛੇ।
ਯਾਰ ਮੇਰਾ ਉਹ ਯਾਰ, ਉਹ ਮਾਈਕ ਨਹੀਂ ਨਾ ਜਾਣਾ।
ਕੇਬਲ ਹੱਥ ਪਿੱਛੇ ਕਰੋ, ਮੈਨੂੰ ਫੜਾ ਦਿਓ। ਉਹ ਦੇ ਦਿਓ ਯਾਰ।
ਯਾਰ, ਕੀ ਕਰੀਏ?
ਸੈਟਿੰਗ ਕੀਤੀ ਹੈ।
ਥੋੜਾ ਪਿੱਛੇ ਰੱਖੋ ਜੀ। ਜੀ।
ਸੀਐਮ ਸਾਹਿਬ, ਅੱਜ ਪਰਿਵਾਰ ਨੂੰ ਮਿਲੇ ਹੋ, ਕਿਵੇਂ ਵੇਖ ਰਹੇ ਹੋ ਇਸ ਘਟਨਾ ਨੂੰ?
ਬੜੀ ਦਿਲ ਕੰਬਾਊ ਔਰ ਬੜੀ ਮੰਦਭਾਗੀ ਘਟਨਾ ਜਿਹੜੀ ਸਮਾਣਾ ਵਾਸੀਆਂ ਨੂੰ ਝੱਲਣੀ ਪਈ। ਸਾਰੇ ਵਾਸੀਆਂ ਨੂੰ ਕਹੂੰਗਾ, ਇਕੱਲੇ ਸੱਤ ਪਰਿਵਾਰ ਨਹੀਂ ਜੀ, ਕਿ ਬੱਚੇ ਸਭ ਦੇ ਸਾਂਝੇ ਹੁੰਦੇ ਆ। ਛੋਟੇ ਛੋਟੇ ਫੁੱਲਾਂ ਵਰਗੇ ਬੱਚੇ ਸਕੂਲ ਤੋਂ ਪੜ੍ਹ ਕੇ ਵਾਪਸ ਆ ਰਹੇ ਸੀ ਤਾਂ ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ ਜੀ, ਜਿਹਦੇ ਵਿੱਚ ਸੱਤ ਬੱਚਿਆਂ ਦੀ ਉਸੇ ਮੌਕੇ ਤੇ ਲਗਭਗ ਬੜੀ ਦਰਦਨਾਕ ਮੌਤ ਹੋਈ, ਬਾਕੀ ਬੱਚੇ ਜ਼ਖਮੀ ਹੋਏ। ਸੋ ਕੁਝ ਪਰਿਵਾਰਾਂ ਵੱਲੋਂ ਅੱਜ ਮੈਂ ਡਿਟੇਲ ਨਾਲ ਗੱਲ ਕੀਤੀ ਹੈ ਕੁਝ ਇਨਸਾਫ ਦੀ ਮੰਗ ਹੈ।
ਜੀ।
ਦੇਖੋ, ਬੱਚਿਆਂ ਨੂੰ ਤਾਂ ਵਾਪਸ ਲਿਆ ਨਹੀਂ ਸਕਦੇ, ਪਰ ਇਹ ਹੈ ਕਿ ਉਹਨਾਂ ਦੇ ਨਾਲ ਖੜੀਏ, ਉਹਨਾਂ ਦੇ ਹੰਝੂ ਪੂੰਝੀਏ, ਹੌਸਲਾ ਦਈਏ। ਸਿਆਣੇ ਕਹਿੰਦੇ ਆ ਕਿ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ, ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ। ਸੋ ਮੈਂ ਅੱਜ ਇੱਕ ਦੁੱਖ ਵੰਡਣ ਲਈ ਇੱਥੇ ਪਹੁੰਚਿਆ।
ਸਰ।
ਔਰ ਜੋ ਇਹਨਾਂ ਨੇ ਮੰਗਾਂ ਕੀਤੀਆਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਪ੍ਰੋਪਰ ਤਰੀਕੇ ਨਾਲ FIR ਨਹੀਂ ਕੀਤੀ, ਉਹਦਾ ਵੀ ਮੌਕੇ ਤੇ ਆਰਡਰ ਦਿੱਤਾ ਗਿਆ। ਤੇ ਜਿਹੜੇ ਪੁਲਿਸ ਅਧਿਕਾਰੀ ਜ਼ਿੰਮੇਵਾਰ ਨੇ ਉਸ ਡਿਲੇ ਦੇ ਵਿੱਚ, ਉਹਨਾਂ ਨੂੰ ਲਾਈਨ ਹਾਜ਼ਰ ਜਾਂ ਬਦਲੀ ਉਹਨਾਂ ਦੀ ਕੀਤੀ ਜਾਊਗੀ। ਤੇ ਪਰਿਵਾਰਾਂ ਨੂੰ ਦੁਬਾਰਾ ਕੋਈ ਇਸ ਤਰ੍ਹਾਂ ਦੀ ਬਦਲਾਖੋਰੀ ਜਾਂ ਕੋਈ ਕਿ ਤੁਸੀਂ ਸਾਡੇ ਤੇ ਐਂ ਕਰਾਤਾ, ਉਹ ਕਰਾਤਾ, ਉਸ ਕਿਸਮ ਦਾ ਵੀ ਬਿਲਕੁਲ ਜਿਹੜੇ ਕਲੀਅਰ ਸਪਸ਼ਟ ਆਰਡਰ ਦੇ ਦਿੱਤੇ ਗਏ ਨੇ। ਤੇ ਜਿਹੜੇ ਟਿੱਪਰ ਵਾਲੇ ਸੀਗੇ, ਅਸਲ 'ਚ ਉਹ ਇੱਕ ਟਿੱਪਰ ਨਹੀਂ ਹੈਗਾ, ਉਹ ਕਈ 100 ਟਿੱਪਰ ਨੇ ਜਿਹੜੇ ਸਮਾਣੇ ਵਿੱਚ ਦੀ ਲੰਘਦੇ ਨੇ। ਤੇ ਮੈਨੂੰ ਦੱਸਿਆ ਇਹਨਾਂ ਨੇ ਸਾਰਾ, ਉਹਦੇ ਜਿੰਨੇ ਮਾਲਕ ਨੇ, ਇਲੀਗਲ ਜਿਹੜੇ ਟਿੱਪਰ ਚੱਲਦੇ ਨੇ, ਓਵਰਲੋਡਡ ਚੱਲਦੇ ਨੇ, ਉਹਨਾਂ ਨੂੰ ਵੀ ਜਿਹੜਾ ਈਵਨ ਜਿਹੜਾ ਇਹ ਟਿੱਪਰ ਮਾਲਕ ਸੀਗਾ, 19 ਸਾਲ ਦਾ ਜਵਾਕ ਸੀਗਾ, ਜਿਹਦੇ ਕੋਲ ਲਰਨਿੰਗ ਲਾਇਸੈਂਸ ਸੀ, ਜਦ ਕਿ ਟਿੱਪਰ ਵਾਸਤੇ ਹੈਵੀ ਦਾ ਲਾਇਸੈਂਸ ਚਾਹੀਦਾ। ਕਿਹਨੇ ਇਹ ਗਲਤੀ ਕੀਤੀ ਜਾਂ ਕਿਵੇਂ, ਕਿਹਦੇ ਨਾਲ ਮਿਲੀ ਭੁਗਤ ਹੈ, ਕੋਈ ਬਖਸ਼ਿਆ ਨਹੀਂ ਜਾਊਗਾ। ਉਹਨੂੰ ਵੀ ਗ੍ਰਿਫਤਾਰ ਕਰਨ ਦੇ ਆਰਡਰ ਦੇ ਦਿੱਤੇ ਗਏ। ਤੇ ਚਿਲਡਰਨ ਮੈਮੋਰੀਅਲ ਪਾਰਕ ਇੱਕ ਜਿਹੜਾ ਇੱਥੇ ਉਹਨਾਂ ਬੱਚਿਆਂ ਦੀ ਯਾਦ 'ਚ, ਤੇ ਇਸ ਸੜਕ ਨੂੰ, ਸੜਕ ਕਿਉਂਕਿ ਮੇਰੇ ਖੁਦ ਮੇਰੇ ਪਿਤਾ ਜੀ ਭਾਂਦਰਾ ਸਕੂਲ 'ਚ ਪੜ੍ਹਾਉਂਦੇ ਸੀ, ਪਸਿਆਣੇ ਤੋਂ ਇੱਧਰ ਭਾਨਰਾ, ਭਾਨਰਾ ਤੋਂ ਜਦੋਂ ਆ ਰਹੇ ਸੀ ਛੁੱਟੀ ਤੋਂ ਬਾਅਦ, ਤਾਂ ਉਹ ਸੜਕ ਕ੍ਰਾਸ ਕਰਕੇ ਦੂਜੇ ਪਾਸੇ ਜਾਣਾ ਸੀਗਾ, ਤਾਂ ਉਹ ਟਰੈਕਟਰ ਨਾਲ ਐਕਸੀਡੈਂਟ ਹੋ ਗਿਆ ਸੀ, ਤਾਂ ਉਹਨਾਂ ਦੀ ਰੀੜ੍ਹ ਦੀ ਹੱਡੀ ਦਰਦ ਦੇ ਦੋ ਮਣਕੇ ਟੁੱਟ ਗਏ ਸੀ ਤੇ ਉਹਨਾਂ ਦੀਆਂ ਲੱਤਾਂ ਚੱਲਣੋਂ ਹਟ ਗਈਆਂ ਸੀ। ਬਾਅਦ ਦੇ ਵਿੱਚ ਇਲਾਜ ਤਾਂ ਕਰਵਾ ਲਿਆ, ਪਰ ਫਿਰ ਵੀ ਉਸ ਸੱਟ ਚੋਂ ਉੱਭਰਨਾ ਬਹੁਤ ਔਖਾ ਹੁੰਦਾ। ਸੋ ਮੈਂ ਖੁਦ ਇਸ ਸੜਕ ਤੇ ਜਦੋਂ ਲੰਘਦਾ, ਮੈਨੂੰ ਆਪ ਨੂੰ ਵੀ ਇਸ ਗੱਲ ਦਾ, ਤੇ ਇਹਨੂੰ ਫੋਰ ਲੇਨ ਬਣਾਉਣ ਦਾ ਜਿਹੜਾ ਪ੍ਰੋਜੈਕਟ ਡੀਸੀ ਸਾਹਿਬਾਂ ਨੂੰ ਕਹਿਤਾ ਕਿ ਸਾਰਾ ਇਹਦਾ ਬਣਾ ਕੇ ਜਿਹੜਾ ਸਰਵੇ ਵਗੈਰਾ, ਪੈਸੇ ਦੀ ਕੋਈ ਕਮੀ ਨਹੀਂ ਸੀ, ਪਾਤੜਾਂ ਤੱਕ ਕਰਾ ਤੇ ਪਸਿਆਣੇ ਤੇ ਹਸਪਤਾਲ ਜਿਹੜਾ ਅਪਗ੍ਰੇਡ ਕਰ ਰਹੇ ਹਾਂ ਇੱਥੋਂ ਦਾ, ਜੇ ਹਸਪਤਾਲ ਅਪਗ੍ਰੇਡ ਹੁੰਦਾ, ਸ਼ਾਇਦ ਕੁਝ ਬੱਚਿਆਂ ਦੀਆਂ ਜਾਨਾਂ ਬਚ ਵੀ ਸਕਦੀਆਂ, ਹੈ ਨਾ? 13 ਤਰੀਕ ਨੂੰ ਅਸੀਂ ਕੁਝ ਐਂਬੂਲੈਂਸਸ ਦੇਣੀਆਂ ਨੇ ਉਹਦੇ ਚੋਂ ਸੱਤ ਐਂਬੂਲੈਂਸ ਜਿਹੜੀਆਂ ਨਾ, ਸੱਤ ਬੱਚਿਆਂ ਦੇ ਯਾਦ ਦੇ ਵਿੱਚ ਉਹ ਸਮਾਣਾ ਦੇ ਇਲਾਕੇ ਨੂੰ ਦੇ ਰਹੇ ਹਾਂ।
ਜੀ।
ਉਹਨਾਂ ਤੇ ਚਿਲਡਰਨ ਮੈਮੋਰੀਅਲ ਐਂਬੂਲੈਂਸ ਲਿਖਾ। ਤੇ ਅੱਗੇ ਇੱਕ ਇਹਨਾਂ ਨੇ ਜਿਹੜਾ ਮਾਈਨਿੰਗ ਦੀ ਤਾਂ ਜੁਡੀਸ਼ੀਅਲ ਇਨਕੁਆਇਰੀ ਕਰਾਂਗੇ ਕਰਾਂਗੇ, ਪਰ ਇੱਕ ਪਰਿਵਾਰਾਂ ਨਾਲ ਵੀ ਗੱਲ ਹੋਈ ਹੈ, ਚਿਲਡਰਨ ਮੈਮੋਰੀਅਲ ਟਰਸਟ ਬਣਾਉਣਗੇ ਤਾਂ ਕਿ ਚਲੋ ਆਪਣੇ ਬੱਚੇ ਚਲੇ ਗਏ, ਹੋਰਾਂ ਦੇ ਬੱਚੇ ਪੜ੍ਹਾਈ ਪੱਖੋਂ ਨਾ ਰਹਿਣ ਜਾਂ ਕੋਈ ਸਕੂਲ ਦੇ ਵਿੱਚ ਪਹੁੰਚਣ ਦਾ ਸਾਧਨ ਨਾ ਹੋਵੇ, ਇਸ ਪੱਖੋਂ ਪੜ੍ਹਾਈ ਪੱਖੋਂ ਰਹਿ ਜਾਣ ਕਿ ਮੈਂ ਪੜ੍ਹ ਨਹੀਂ ਸਕਿਆ, ਮੈਨੂੰ ਜਿਹੜਾ ਬੱਸ ਨਹੀਂ ਮਿਲੀ। ਤੇ ਸਮਾਣੇ ਦੇ ਸਕੂਲ ਨੂੰ ਆਲਰੇਡੀ, ਸਰਕਾਰੀ ਸਕੂਲ ਨੂੰ ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ ਤੇ ਉੱਥੇ 15-20 ਬੱਸਾਂ ਤਾਂ ਵੈਸੇ ਵੀ ਮਿਲਣਗੀਆਂ, ਪਰ ਜਿਹੜਾ ਇਹ ਟਰਸਟ ਬਣਾਉਣਗੇ ਚਿਲਡਰਨ ਮੈਮੋਰੀਅਲ, ਉਹਦੇ ਵਿੱਚ ਵੀ ਸਰਕਾਰ ਆਪਣੀ
ਸੀਐਮ ਸਾਹਿਬ, ਕਾਫੀ ਥਾਂ ਤੇ ਪੂਰੇ ਪੰਜਾਬ ਦੇ ਵਿੱਚ ਟਿੱਪਰ ਬਹੁਤ ਚੱਲ ਰਹੇ ਨੇ, ਉਹਨਾਂ ਤੋਂ ਕੋਈ ਪਾਲਿਸੀ ਬਣਾਉਣ ਜਾ ਰਹੇ ਹੋ ਕੋਈ?
ਅਸੀਂ ਕਰਤਾ, ਟਰਾਂਸਪੋਰਟ ਡਿਪਾਰਟਮੈਂਟ ਨੂੰ ਤੇ ਪੁਲਿਸ ਡਿਪਾਰਟਮੈਂਟ ਨੂੰ ਕਰਤਾ ਆਰਡਰ ਕਿ ਸਾਰੇ ਟਿੱਪਰਾਂ ਦੇ ਜਿਹੜੇ ਲਾਇਸੈਂਸ ਨੇ, ਜਿਹੜੇ ਚਲਾਉਂਦੇ ਨੇ ਉਹਨਾਂ ਨੂੰ ਉਹਨਾਂ ਦੇ ਲਾਇਸੈਂਸ, ਉਹਨਾਂ ਦੀ ਮੈਡੀਕਲ ਰਿਪੋਰਟ ਵਗੈਰਾ ਸਾਰੀ ਦਿਓ ਕਿ ਕਿੱਥੋਂ ਚੱਲਦੇ, ਓਵਰਲੋਡਡ ਚੱਲਦੇ ਮੋਸਟਲੀ, ਹੈ ਨਾ? ਤੇ ਮਾਈਨਿੰਗ ਹੋ ਸਕਦਾ ਇਹਨਾਂ ਬੱਚਿਆਂ ਦੀ ਕੁਰਬਾਨੀ ਕਹੂੰਗਾ ਮੈਂ, ਇਹਨਾਂ ਬੱਚਿਆਂ ਦੀ ਕੁਰਬਾਨੀ ਕਰਕੇ ਕੋਈ ਵੱਡਾ ਨੈਕਸਸ ਹੀ ਫੜਿਆ ਜਾਵੇ।
ਸਕੂਲਾਂ ਨੂੰ ਵੀ ਕੋਈ ਸਖਤੀ ਹੋਏਗੀ ਸਰ, ਕਿਉਂਕਿ ਬੱਸਾਂ ਦੇ ਵਿੱਚ ਹਲੇ ਵੀ ਦੇਖਿਆ ਜਾਂਦਾ ਸੀ ਜਦੋਂ ਸਕੂਲ
ਸਕੂਲਾਂ ਦਾ ਅਸੀਂ ਆਲਰੇਡੀ ਕਰ ਰੱਖਿਆ ਕਿ ਕੋਈ ਵੀ ਸਕੂਲ ਦੀ ਬੱਸ ਦਾ ਜਿਹੜਾ ਡਰਾਈਵਰ ਆ, ਉਹਦੀ ਬਕਾਇਦਾ ਬੱਸ ਦੀ ਵੀ ਚੈਕਿੰਗ ਹੋਵੇ ਕਿ ਉਹ ਸੜਕ ਤੇ ਚੱਲਣ ਦੇ ਕਾਬਿਲ ਹੈ ਜਾਂ ਨਹੀਂ, ਬਕਾਇਦਾ ਡਰਾਈਵਰ ਦੀ ਵੀ ਜਿਹੜੀ ਚੈਕਿੰਗ ਹੋਵੇ ਤਾਂ ਕਿ ਅੱਗੇ ਤੋਂ ਇਹੋ ਜਿਹੀਆਂ ਘਟਨਾਵਾਂ ਨਾ ਹੋਣ। ਦੇਖੋ, ਛੇਵੀਂ ਸੱਤਵੀਂ ਵਾਲੇ ਬੱਚੇ ਕੁਝ ਸੀਗੇ ਜਿਹੜੇ ਹੁਣੇ ਤੋਂ ਯੂਪੀਐਸਸੀ ਦੀ ਤਿਆਰੀ ਬਾਰੇ ਮਾਪਿਆਂ ਨਾਲ ਗੱਲਾਂ ਕਰਨ ਲੱਗ ਗਏ ਸੀ ਕਿ ਆਈਏਐਸ ਕਿਵੇਂ ਬਣਦੇ, ਆਈਪੀਐਸ। ਇੰਨੇ ਇੰਟੈਲੀਜੈਂਟ ਬੱਚੇ ਸੀ, ਸੁਪਨੇ ਹਜੇ ਪੂਰੇ ਕਰਨੇ ਸੀ ਉਹਨਾਂ ਨੇ ਮਾਪਿਆਂ ਦੇ, ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ।
ਸੀਐਮ ਸਾਹਿਬ, ਵਿਧਾਇਕਾਂ ਦਾ ਵੀ ਰੋਲ ਦੱਸ ਰਹੇ ਨੇ ਜੀ ਟਿੱਪਰ ਦੇ ਵਿੱਚ, ਕਿ ਵਿਧਾਇਕਾਂ ਦਾ ਵੀ ਰੋਲ ਰਿਹਾ ਹੈਗਾ ਕੋਈ ਟਿੱਪਰ ਮਾਲਕਾਂ ਨਾਲ, ਕੋਈ ਵਿਧਾਇਕਾਂ ਦਾ ਵੀ ਰੋਲ ਰਿਹਾ ਜੀ ਟਿੱਪਰਾਂ ਦੇ ਨਾਲ?
ਜਿਹਦਾ ਵੀ ਹੋਇਆ ਹੱਥ, ਚਾਹੇ ਉਹ ਸਾਡਾ ਪਾਰਟੀ ਦਾ ਕੋਈ ਵਿਧਾਇਕ ਹੈ, ਚਾਹੇ ਕੋਈ ਸਾਡੀ ਪਾਰਟੀ ਦਾ ਅਹੁਦੇਦਾਰ ਹੈ, ਕੋਈ ਨਹੀਂ ਬਖਸ਼ਿਆ ਜਾਊਗਾ। ਜਿਹਨੇ ਜੇ ਕੋਈ ਟਿੱਪਰਾਂ ਵਾਲੇ ਮਾਮਲੇ 'ਚ ਜਾਂ ਕਿਸੇ ਨੇ ਕੋਈ ਕਿਸੇ ਦੀ ਫੇਵਰ ਕੀਤੀ ਹੋਵੇ ਜਾਂ ਪ੍ਰਸ਼ਾਸਨ ਨੂੰ ਇੰਟਰਫੇਅਰ ਕੀਤਾ ਹੋਵੇ ਕਿ ਪਰਚਾ ਨਹੀਂ ਕਰਨਾ ਜਾਂ FIR week ਕਰਨੀ ਹੈ ਫਲਾਣਾ ਤੇ, ਕੋਈ ਨਹੀਂ ਬਖਸ਼ਿਆ ਜਾਊਗਾ।
Thank you sir, thank you.
ਤੇ ਇਹ ਜਿਹੜੀਆਂ, ਕਿਉਂਕਿ ਦੇਖੋ ਐਡੀ ਵੱਡੀ ਘਟਨਾ ਹੋ ਗਈ, ਹਾਲਾਂਕਿ ਬਹੁਤ ਵੈਲ ਆਫ ਪਰਿਵਾਰ ਨੇ, ਕੋਈ ਪੈਸੇ ਦੀ ਪਰਮਾਤਮਾ ਵੱਲੋਂ ਕੋਈ ਕਮੀ ਨਹੀਂ। ਪਰ ਜਦੋਂ ਕਈ ਵਾਰੀ ਕੀ ਹੈ ਕਿ ਜੈਂਟਸ ਤਾਂ ਜਿਹੜੇ ਕੰਮ ਤੇ ਚਲੇ ਜਾਂਦੇ, ਮਾਈਂਡ ਇੱਧਰ ਉੱਧਰ ਡਾਈਵਰਟ ਹੋ, ਲੇਡੀਜ਼ ਘਰੇ ਬੈਠੀਆਂ ਬੈਠੀਆਂ ਕੰਧਾਂ ਵੱਲ ਦੇਖ ਦੇਖ ਡਿਪਰੈਸ਼ਨ 'ਚ ਚਲੇ ਗਈ। ਸੋ ਉਹਨਾਂ ਦਾ ਵੀ ਕੋਈ ਨਾ ਕੋਈ ਇਸ ਤਰ੍ਹਾਂ ਦਾ, ਤਾਂ ਕਿ ਉਹਨਾਂ ਨੂੰ ਕੋਈ ਨਾ ਕੋਈ ਸਵੈ ਰੋਜ਼ਗਾਰ ਜਾਂ ਕੋਈ ਇਸ ਤਰ੍ਹਾਂ ਦਾ ਕੰਮ, ਜਿਵੇਂ ਜਿਹੜਾ ਟਰਸਟ ਹੈ, ਟਰਸਟ ਵੀ ਉਹਦੇ ਵਿੱਚ ਇੱਕ ਉਹਦੀ ਹਿੱਸਾ ਹੈ ਕਿ ਉਹ ਕੰਮ ਕਰਨ, ਸਰਕਾਰ ਉਹਦੀ ਹੈਲਪ ਕਰੂਗੀ, ਉਹ ਹੋਰ ਬੱਚਿਆਂ ਚੋਂ ਹੀ ਆਪਦੀ ਖੁਸ਼ੀ ਦੇਖਣੀ।
ਧਰਨਾ ਖਤਮ ਕਰ ਰਿਹਾ ਜੀ ਪਰਿਵਾਰ?
ਹਾਂਜੀ, ਮੈਨੂੰ ਪਰਿਵਾਰ ਨੇ, ਮੈਂ ਧੰਨਵਾਦ ਵੀ ਕਰਦਾ ਸਾਰੇ ਪਰਿਵਾਰਾਂ ਦਾ, ਉਹਨਾਂ ਨੇ ਮੈਨੂੰ ਕਿਹਾ ਕਿ ਧਰਨਾ ਵੀ ਖਤਮ ਕਰ ਰਿਹਾ ਔਰ ਮੈਂ ਨਾਲ ਖੜੂੰਗਾ। ਔਰ ਸੱਤ ਐਂਬੂਲੈਂਸਸ 13 ਤਰੀਕ ਨੂੰ ਮਿਲ ਜਾਣਗੀਆਂ, ਸਕੂਲ ਆਫ ਐਮੀਨੈਂਸ ਬਣ ਰਿਹਾ, ਹਸਪਤਾਲ ਨੂੰ ਜਿਹੜਾ ਹੈ ਉਹ ਅਪਗ੍ਰੇਡ ਕਰ ਰਹੇ ਹਾਂ। ਨਾਲ ਹੀ ਇੱਕ ਪਾਰਕ ਹੈ, ਚਿਲਡਰਨ ਮੈਮੋਰੀਅਲ ਪਾਰਕ ਹੋਗਾ ਬਣਾਵਾਂਗੇ ਤੇ ਫੋਰ ਲੇਨ ਆਪਾਂ ਉਹ ਕਰ ਰਹੇ ਹਾਂ ਸੜਕ, ਤੇ ਮਾਈਨਿੰਗ ਦੀ ਜਾਂ ਟਿੱਪਰਾਂ ਦੀ ਇਹਦੀ ਉੱਚ ਪੱਧਰੀ ਜਾਂਚ ਹੋਊਗੀ। ਹੋ ਸਕਦਾ ਉਹਨਾਂ ਬੱਚਿਆਂ ਦੀ ਆਤਮਾ ਨੂੰ ਸ਼ਾਂਤੀ ਮਿਲ ਜੇ ਕਿ ਚਲੋ ਕਿਸੇ ਹੋਰ ਦੀ ਜਾਨ ਨਹੀਂ।
ਠੀਕ ਹੈ, thank you.